ਜਦੋਂ ਧੰਨ ਸ਼੍ਰੀ ਗੁਰੂ ਅਮਰਦਾਸ ਪਾਤਸ਼ਾਹ ਜੀ ਗੱਦੀ ਤੇ ਸੁਭਾਇਮਾਨ ਹੋਏ ਤਾਂ ਸੱਚੇ ਪਾਤਸ਼ਾਹ ਜੀ ਦੀ ਦਸਤਾਰ ਗੁਰੂ ਅੰਗਦ ਦੇਵ ਪਾਤਸ਼ਾਹ ਜੀ ਦੇ ਸਪੁੱਤਰ ਦਾਤੂ ਨੇ ਆਪਣੇ ਸਿਰ ਤੇ ਟਿਕਾ ਲਈ। ਉਸ ਨੇ ਗੱਦੀ ਤੇ ਬੈਠਣਾ ਸ਼ੁਰੂ ਕਰ ਦਿੱਤਾ। ਪਰ ਸਿੱਖ ਸੰਗਤਾਂ ਗੁਰੂ ਅਮਰਦਾਸ ਪਾਤਸ਼ਾਹ ਜੀ ਵੱਲ ਖਿੱਚੀਆਂ ਜਾਂਦੀਆਂ ਤੇ ਦਾਤੂ ਆਪਣੇ ਚਾਰ ਕੋ ਚਾਟੜਿਆਂ ਦੇ ਨਾਲ ਬੈਠਾ ਰਹਿੰਦਾ। ਉਸ ਦੇ ਚਾਟੜੇ ਉਸ ਨੂੰ ਚੁੱਕਣਾ ਦਿੰਦੇ ਕਿ ਤੁਸੀਂ ਗੁਰੂ ਪੁੱਤਰ ਹੋ, ਤੁਸੀਂ ਖਾਲੀ ਬੈਠੇ ਹੋ, ਨਾ ਕੋਈ ਤੁਹਾਡੇ ਕੋਲ ਆਉਂਦਾ ਏ ਤੇ ਨਾ ਕੋਈ ਤੁਹਾਡੀ ਬਾਤ ਪੁੱਛਦਾ ਏ, ਨਾ ਕੋਈ ਮੱਥੇ ਟੇਕਦਾ ਏ ਤੇ ਨਾ ਕੋਈ ਤੁਹਾਨੂੰ ਭੇਟਾ ਅਰਪਣ ਕਰਦਾ ਏ। ਤੇ ਉਧਰ ਦੇਸ਼ਾਂ ਦਸੰਤਰਾਂ ਤੋਂ ਰਾਜੇ ਮਹਾਰਾਜੇ ਚੱਲ ਕੇ ਆਉਂਦੇ ਨੇ ਤੇ ਭੇਟਾਵਾਂ ਅਰਪਣ ਕਰਕੇ ਸੀਸ ਨਿਵਾ ਰਹੇ ਨੇ। ਐਸੀਆਂ ਚੋਟਾਂ ਮਾਰਨ ਵਾਲੇ ਸਾਥੀ ਦਾਤੂ ਦੇ ਨਾਲ ਸਨ। ਇੱਕ ਦਿਨ ਦਾਤੂ ਨੂੰ ਗੁੱਸਾ ਆ ਗਿਆ ਤੇ ਉਹ ਗੁਰੂ ਅਮਰਦਾਸ ਪਾਤਸ਼ਾਹ ਜੀ ਦੇ ਦਰਬਾਰ ਵਿੱਚ ਚਲਾ ਗਿਆ। ਦੀਵਾਨ ਸਜਿਆ ਸੀ, ਨਮਸਕਾਰਾਂ ਹੋ ਰਹੀਆਂ ਸਨ, ਸੀਸ ਝੁਕ ਰਹੇ ਸਨ, ਹੱਥ ਜੋੜ ਰਹੇ ਸਨ, ਰਬਾਬੀਆਂ ਦੀਆਂ ਮਨੋਹਰ ਧੁਨਾਂ, ਸ਼ਬਦ ਦੀ ਸੁਗੰਧੀ, ਸਵਰਗ ਵੀ ਕੀ ਰੀਸ ਕਰੇ ਗੁਰੂ ਅਮਰਦਾਸ ਪਾਤਸ਼ਾਹ ਜੀ ਦੇ ਦਰਬਾਰ ਦੀ। ਜਿੰਨੀ ਵੀ ਸਿਫਤ ਕੀਤੀ ਜਾਵੇ ਉਹ ਥੋੜੀ ਹੈ। ਇਹ ਸਭ ਵੇਖ ਕੇ ਦਾਤੂ ਤੋਂ ਸਹਾਰਿਆ ਨਾ ਗਿਆ ਤੇ ਉਸ ਨੇ ਗੁਰੂ ਜੀ ਦੇ ਲੱਤ ਮਾਰ ਦਿੱਤੀ। ਮਹਾਰਾਜ ਇੱਕਦਮ ਅਡੋਲ, ਉਸਤਤ ਨਿੰਦਾ, ਮਾਣ ਸਨਮਾਨ ਤੋਂ ਪਰੇ। ਉਹਨਾਂ ਇੱਕਦਮ ਦਾਤੂ ਜੀ ਦਾ ਪੈਰ ਫੜ ਲਿਆ ਤੇ ਪਿਆਰ ਦੇ ਨਾਲ ਮਲਣ ਲੱਗੇ। ਮਿਹਰ ਦੇ ਘਰ ਵਿੱਚ ਆ ਕੇ ਗੁਰੂ ਪਾਤਸ਼ਾਹ ਜੀ ਬੋਲੇ ਕਿ ਮੈਂ ਸੇਵਾ ਕਰਦਾ ਰਿਹਾ ਤੇ ਦੂਜਾ ਹੁਣ ਬਿਰਧ ਵੀ ਹੋ ਚੁੱਕਾ ਹਾਂ। ਇਸ ਉਮਰੇ ਹੱਡ ਥੋੜੇ ਕਰੜੇ ਹੋ ਜਾਂਦੇ ਨੇ, ਪਰ ਤੁਹਾਡੇ ਪੈਰ ਬੜੇ ਨਾਜ਼ੁਕ ਨੇ, ਕੋਮਲ ਨੇ, ਤੁਹਾਨੂੰ ਤਕਲੀਫ ਹੋਈ ਹੋਵੇਗੀ। ਮੇਰਾ ਅਣਜਾਣ ਦਾ ਗੁਨਾਹ ਮਾਫ ਕਰਿਓ। ਤੁਸੀਂ ਸਤਿਗੁਰਾਂ ਦੇ ਵਡਭਾਗੇ ਪੁੱਤਰ ਹੋ। ਤੁਹਾਨੂੰ ਆਇਆਂ ਨੂੰ ਦੇਖ ਕੇ ਮੈਂ ਖੜਾ ਨਹੀਂ ਹੋਇਆ। ਤੁਹਾਡੇ ਸਤਿਕਾਰ ਲਈ ਮੈਂ ਕੋਈ ਯਤਨ ਨਹੀਂ ਕੀਤਾ। ਤੁਸਾਂ ਚੰਗਾ ਕੀਤਾ ਜੋ ਮੇਰੇ ਮਨ ਅੰਦਰਲੇ ਹੰਕਾਰ ਨੂੰ ਤਾੜਨਾ ਕਰਨ ਲਈ ਮੈਨੂੰ ਲੱਤ ਮਾਰੀ। ਤੁਸਾਂ ਮੈਨੂੰ ਆਪਣਾ ਦਾਸ ਜਾਣ ਕੇ ਮੇਰਾ ਹੰਕਾਰ ਖਤਮ ਕਰ ਦਿੱਤਾ ਏ। ਪਰ ਮੇਰੇ ਹੱਡ ਸੱਚਮੁੱਚ ਕਰੜੇ ਨੇ, ਤੁਹਾਡੇ ਪੈਰ ਕੋਮਲ, ਤੁਹਾਨੂੰ ਸੱਟ ਤਾਂ ਨਹੀਂ ਲੱਗੀ? ਹੁਣ ਇੱਥੇ ਦਾਤੂ ਕੀ ਬੋਲੇ, ਕੋਈ ਵੀ ਇੱਥੇ ਕੀ ਬੋਲ ਸਕਦਾ ਏ? ਗੁਰੂ ਪਾਤਸ਼ਾਹ ਜੀ ਦੀ ਨਿਮਰਤਾ ਭਰੇ ਬਚਨ ਸੁਣ ਕੇ ਭਾਈ ਦਾਤੂ ਦਾ ਗੁੱਸਾ ਇੱਕਦਮ ਸ਼ਾਂਤ ਹੋ ਗਿਆ। ਕਿੰਨਾ ਕਮਾਲ ਕਹਿੰਦੇ ਨੇ ਭੱਟ ਜਾਲਪ ਜੀ, ਜਾਲਪਾ ਪਦਾਰਥ ਇਤੜੇ ਗੁਰ ਅਮਰਦਾਸ ਡਿਠੈ ਮਿਲੈ। ਧੰਨ ਗੁਰੂ ਅਮਰਦਾਸ ਪਾਤਸ਼ਾਹ ਜੀ।